ਪੰਜਾਬ ਸਰਕਾਰ ਵੱਲੋਂ ਇਹ ਤੇਹਿਆ ਕੀਤਾ ਗਿਆ ਕਿ ਪੰਜਾਬ ਦੇ ਵਿੱਚੋਂ ਨਸ਼ੇ ਨੂੰ ਜੜ ਤੋਂ ਖਤਮ ਕੀਤਾ ਜਾਊਗਾ ਤੇ ਮੈਂ ਇੱਥੇ ਇਹ ਵੀ ਦੱਸਣਾ ਚਾਹੂੰਗਾ ਕਿ ਪਿਛਲੀਆਂ ਸਰਕਾਰਾਂ ਦੇ ਪੈਟਰਨੇਜ ਦੀ ਵਜੇ ਤੋਂ ਅਤੇ ਨਾਲ ਹੀ ਇਹ ਕਹਿ ਸਕਦੇ ਹਾਂ ਕਿ ਉਹਨਾਂ ਦੀ ਨਲਾਇਕੀਆਂ ਦੇ ਵਜੇ ਤੋਂ ਪੰਜਾਬ ਵਰਗਾ ਸੂਬਾ ਜੋ ਆਪਣੇ ਸ਼ਹੀਦਾਂ ਲਈ ਜੋ ਆਪਣੇ ਬਹਾਦਰੀ ਲਈ ਜਾਣਿਆ ਜਾਂਦਾ ਹੈ ਉੱਥੇ ਛੇਵਾ ਦਰਿਆ ਨਸ਼ੇ ਦਾ ਵਗਨ ਲੱਗ ਗਿਆ ਸੀ 2015 ਦੀ ਇੱਕ ਜਿਹੜੀ ਰਿਪੋਰਟ ਹੈ ਉਹ ਇੰਨੀ ਖਤਰਨਾਕ ਹੈ ਜਿਸ ਦੇ ਵਿੱਚ ਇਹ ਕਿਹਾ ਗਿਆ ਹੈ ਕਿ ਪੰਜਾਬ ਦੇ ਵਿੱਚ ਲੜਕਿਆਂ ਦੇ ਵਿੱਚ ਹਰ ਤੀਜੇ ਲੜਕੇ ਨੇ ਤੇ ਲੜਕੀਆਂ ਦੇ ਵਿੱਚੋਂ 10 ਚੋਂ ਹਰ ਇੱਕ ਲੜਕੀ ਨੇ ਆਪਣੀ ਉਮਰ ਦੇ ਵਿੱਚ ਇੱਕ ਵਾਰੀ ਨਸ਼ਾ ਟਰਾਈ ਕੀਤਾ ਜੋ ਪੂਰੀ ਦੁਨੀਆ ਦੇ ਵਿੱਚੋਂ 5 ਗੁਣਾ ਵੱਧ ਇਹ ਹਾਲਾਤ ਬਣਾ ਦਿੱਤੇ ਸੀ ਪੰਜਾਬ ਦੇ ਉਸ ਤੋਂ ਬਾਅਦ ਸਾਡੀ ਸਰਕਾਰ ਨੂੰ ਇਹ ਜ਼ਿੰਮੇਵਾਰੀ ਮਿਲੀ ਤੇ ਮਾਰਚ ਖਾਸ ਕਰਕੇ ਮਾਰਚ 2025 ਤੋਂ ਲੈ ਕੇ ਜੋ ਯੁੱਧ ਨਸ਼ੇ ਵਿਰੁੱਧ ਜਿਹੜੀ ਇਹ ਮੁਹਿੰਮ ਦੀ ਸ਼ੁਰੂਆਤ ਹੋਈ ਹੈ ਜਿਸ ਦੇ ਵਿੱਚ ਹੁਣ ਤੱਕ 23000 ਜਿਹੜੇ ਤਸਕਰ ਉਹ ਫੜ ਕੇ ਜੇਲ੍ਹਾਂ ਚ ਦੇ ਦਿੱਤੇ ਇੰਨਾ ਹੀ ਨਹੀਂ ਉਹਨਾਂ ਦੀ ਪ੍ਰਾਪਰਟੀਆਂ ਜ਼ਬਤ ਕੀਤੀਆਂ ਗਈਆਂ 1000 ਕਿਜੀ ਤੋਂ ਵੱਧ ਜਿਹੜੀ ਹੈ ਹਿਰੋਇਨ ਫੜੀ ਗਈ ਤੇ ਵੱਧ ਵੱਖਰੇ ਵੱਖਰੇ ਜਿਹੜੇ ਨਸ਼ੇ ਜਿਹੜੇ ਉਹ ਫੜੇ ਗਏ ਨੇ ਇਹ ਇੱਕ 파ਟ ਲੌ ਐਨਫੋਰਸਮੈਂਟ ਪੁਲਿਸ ਤੋਂ ਪੁਲਿਸ ਦੀ ਕਾਰਗੁਜ਼ਾਰੀ ਯੁੱਧ ਨਸ਼ੇ ਵਿਰੁੱਧ ਦਾ ਇੱਕ ਹਿੱਸਾ ਹੈ ਜਿਸ ਦੇ ਨਾਲ ਜੋ ਸਭ ਤੋਂ ਅਹਿਮ ਹਿੱਸਾ ਹੈ ਤਾਂ ਕਿ ਅਕਸਰ ਕਹਿੰਦੇ ਸੀ ਸਰਕਾਰਾਂ ਹੀ ਨਸ਼ਾ ਵਕਾਰੀਆਂ ਪੁਲਸ ਮਿਲੀ ਹੁਣ ਉਸ ਦੇ ਉੱਤੇ ਉਹਦੀ ਨਸ਼ੇ ਦੀ ਜਿਹੜੀ ਰੀੜ ਦੀ ਹੱਡੀ ਹੈ ਕਮਰ ਤੋੜ ਦਿੱਤੀ ਗਈ ਹੈ ਨੰਬਰ 2 ਮੋਸਟ ਇੰਪੋਰਟੈਂਟ ਵਾਸ ਰੀਹੈਬਿਲੀਟੇਸ਼ਨ ਜਦੋਂ ਆਪਾਂ ਕਹਿ ਰਹੇ ਹਾਂ ਕਿ ਇੰਨੀ ਵੱਡੀ ਤਾਦਾਦ ਜਿੱਥੇ ਉਹ ਹੁਣ ਡਰਗ ਐਡਿਕਟ ਸੋਨ ਤੈਨਾਂ ਮਤਲਬ ਕੱਲਾ ਲਾ ਇਨਫੋਰਸਮੈਂਟ ਹੈ ਨਾਲੀ ਰੀਹੈਬਿਟੇਸ਼ਨ ਵੀ ਬਹੁਤ ਇੰਪੋਰਟੈਂਟ ਸਿਗਾ ਰੀਹੈਬਿਟੇਸ਼ਨ ਤੇ ਵੀ ਸਰਕਾਰ ਨੇ ਸ਼ਾਨਦਾਰ ਕੰਮ ਕੀਤਾ ਮੈਂ ਜਿਵੇਂ ਆਪਣੇ ਜ਼ਿਲ੍ਹੇ ਦੀ ਗੱਲ ਕਰਾਂ 10 ਬੈੱਡ ਤੋਂ ਲੈ ਕੇ 150 ਬੈੱਡ ਤੱਕ 15 ਗੁਣਾ ਵਧ ਹਰ ਓਟ ਕਲੀਨਿਕ ਨਾਮ ਦਾ ਚੱਲਦਾ ਸੀ ਦਵਾਈਆਂ ਦੇ ਸਾਰੇ ਬਾਹਰਪੂਰ ਵਿਕ ਜਾਂਦੀਆਂ ਸੀ ਹੁਣ ਹਰ ਓਟ ਕਲੀਨਿਕ ਦੇ ਉੱਤੇ ਪ੍ਰੋਪਰ ਇਲਾਜ ਹੋ ਰਿਹਾ ਡੀ ਐਡਿਕਸ਼ਨ ਸੈਂਟਰਸ ਦੇ ਵਿੱਚ ਰੀਹੈਬਿਟੇਸ਼ਨ ਦੇ ਵਿੱਚ ਸਕਿੱਲ ਸੈਂਟਰਸ ਦੇ ਵਿੱਚ ਪ੍ਰੋਪਰ ਇਲਾਜ ਹੋ ਰਿਹਾ ਤਾਂ ਕਿ ਜਿਹੜੇ ਸਾਡੇ ਬੱਚੇ ਇਸ ਦਲਦਲ ਚ ਫਸੇ ਆ ਅਸੀਂ ਉਹਨਾਂ ਨੂੰ ਬਾਹਰ ਕੱਢ ਸਕੀਏ ਹੁਣ ਯੁੱਧ ਨਸ਼ੇ ਵਿਰੋਧ ਦਾ ਜਿਹੜਾ ਤੀਜਾ ਫੇਜ਼ ਹੈ ਤੇ ਮੈਂ ਸਮਝਦਾ ਸਭ ਤੋਂ ਅਹਿਮ ਫੇਜ਼ ਹੈ ਪਹਿਲੇ ਦੋ ਫੇਜ਼ਾਂ ਦੇ ਵਿੱਚ ਤਾਂ ਆਪਾਂ ਇੱਕ ਤਾਂ ਜਿਹੜੇ ਤਸਕਰ ਆ ਉਹਨਾਂ ਨੂੰ ਰੋਕ ਰਹੇ ਆ ਉਹਨਾਂ ਨੂੰ ਜੇਲ੍ਹਾਂਾਂ 'ਚ ਸਿੱਟ ਰਹੇ ਆ ਉਹਨਾਂ ਦੀਆਂ ਪ੍ਰਾਪਰਟੀਆਂ ਜ਼ਬਤ ਕਰ ਰਹੇ ਆ ਉਹਨਾਂ ਦੀਆਂ ਪ੍ਰਾਪਰਟੀਆਂ ਜੋ ਨਹੀਂ ਪੈਸੇ ਬਣਾਏ ਇਸ ਧੰਦੇ ਤੋਂ ਉਸ ਨੂੰ ਖਤਮ ਕਰ ਰਹੇ ਆ ਦੂਜੇ ਵਿੱਚ ਆਪਾਂ ਰੀਹੈਬਿਲੀਟੇਸ਼ਨ ਕਰ ਰਹੇ ਆ ਪਰ ਤੀਜਾ ਜੋ ਸਾਡੀ ਪਨੀਰੀ ਹੈ ਜਿਹੜਾ ਸਾਡਾ ਕੱਲ ਦਾ ਭਵਿੱਖ ਹੈ ਜਿਹੜਾ ਸਾਡਾ ਫਰਸਟ ਲਾਈਨ ਆਫ ਡਿਫੈਂਸ ਬਣੂਗਾ ਉਹ ਅਸੀਂ ਉੱਥੇ ਕੰਮ ਕਰਨ ਜਾ ਰਹੇ ਆ ਕਲਾਸਰੂਮਾਂ ਤੋਂ ਹੁਣ ਜਿਹੜੀ ਨਯੁਧ ਨਸ਼ੇ ਵਿਰੁੱਧ ਦੀ ਜਿਹੜੀ ਮੁਹੀਮ ਹੈ ਉਹ ਸਾਡੇ ਕਲਾਸਰੂਮਾਂ 'ਚ ਤਾਂ ਕਿ ਸਾਡੇ ਬੱਚੇ ਉਹ ਇਕੱਲੇ ਇਹ ਆਪਣੇ ਆਪ ਨੂੰ ਤਾਂ ਬਚਾਣ ਕਿ ਇਸ ਦਲਦਲ 'ਚ ਫਸਣਾ ਨਹੀਂ ਨਾਲ ਹੀ ਇੱਕ ਐਦਾਂ ਦੀ ਜਿਹੜੀ ਵਰਕ ਫੋਰਸ ਬਣ ਕੇ ਸਾਹਮਣੇ ਆਣ ਪੰਜਾਬ ਦੇ ਵਿਹਖ ਲਈ ਕਿ ਉਹ ਆਪਣੇ ਪਿੰਡ ਵਿੱਚ ਆਪਣੇ ਸਕੂਲ ਵਿੱਚ ਆਸ-ਪਾਸ ਕਿਤੇ ਵੀ ਨਸ਼ਾ ਨਾ ਫੈਲਣ। ਇਸ ਨੂੰ ਕਰਨ ਦੇ ਲਈ ਪੂਰੇ ਦੇਸ਼ ਦੇ ਵਿੱਚੋਂ ਸਭ ਤੋਂ ਸ਼ਾਨਦਾਰ ਤੇ ਪੰਜਾਬ ਪਹਿਲਾ ਸੂਬਾ ਬਣਿਆ ਜਿਨੇ ਇੱਕ ਸਪੈਸ਼ਲ ਜਿਹੜਾ ਐਂਟੀ ਡਰੱਗ ਕਰਿਕੂਲਮ ਉਹ ਤਿਆਰ ਕੀਤਾ ਹੈ। ਅਸੀਂ ਇਹ ਕਰਿਕੂਲਮ ਦੁਨੀਆ ਦੇ ਬੈਸਟ ਐਕਸਪਰਟਸ नोबेल लॉरेट अभिजीत बनर्जी दी जेडी ऑर्गेनाइजेशन है जेपल जेपल ਦੇ ਐਕਸਪਰਟਸ ਦੇ ਨਾਲ ਮਿਲ ਕੇ ਅਸੀਂ ਪੂਰਾ ਇੱਕ ਰਿਸਰਚ ਬੇਸ ਤੇ ਜਿਹੜਾ ਟ੍ਰਾਈਡ ਐਂਡ ਟੈਸਟਡ ਪਿਛਲੇ ਸਾਲ ਅਸੀਂ ਕਰਨਤਾਰਨ ਤੇ ਅੰਮ੍ਰਿਤਸਰ ਸਾਹਿਬ ਦੇ 40 ਸਕੂਲਾਂ 'ਚ ਪਾਇਲਟ ਕੀਤਾ ਉਸ ਦੇ ਰਿਜ਼ਲਟਸ ਤੋਂ ਲੈ ਕੇ ਉਸ ਤੇ ਵਿੱਚ ਹੋਰ ਇੰਪਰੂਵਮੈਂਟ ਕਰਕੇ ਅਸੀਂ ਇਸ ਕਰਿਕੂਲਮ ਦੀ ਸ਼ੁਰੂਆਤ ਕਰਨ ਜਾ ਰਹੇ ਹਾਂ ਇੱਕ ਕਰਿਕੂਲਮ 9ਵੀਂ ਜਮਾਤ ਤੋਂ ਲੈ ਕੇ 12ਵੀਂ ਜਮਾਤ ਤੱਕ ਫ੍ਰॉम ਕਲਾਸ 9th ਅਪ ਟਿਲ ਕਲਾਸ 12th ਪੰਜਾਬ ਦੇ ਹਰ ਇੱਕ ਸਰਕਾਰੀ ਸਕੂਲ ਦੇ ਵਿੱਚ ਸ਼ੁਰੂਆਤ ਹੋਊਗਾ 28 ਹਫ਼ਤੇ ਲੰਬਾ ਇੱਕ ਕਰਿਕੂਲਮ ਹੋਊਗਾ ਜਿਸ ਦੇ ਵਿੱਚ ਹਰ 15 ਦਿਨਾਂ ਦੇ ਬਾਅਦ 1 ਘੰਟੇ ਦੀ ਕਲਾਸ ਉਸ ਕਲਾਸ ਦੇ ਵਿੱਚ ਥਰੂ ਐਜੂਟੇਨਮੈਂਟ ਬੈਸਟ ਵੀਡੀਓਜ਼ ਰਿਸਰਚ ਬੇਸਡ ਵੀਡੀਓਜ਼ ਜਿਹੜੀਆਂ ਅਸੀਂ ਉਹ ਤਿਆਰ ਕੀਤੀਆਂ ਨੇ ਵਿਦ ਹੈਲਪ ਆਫ ਜੇਪਲ ਉਸ ਦੇ ਵਿੱਚ ਅਲੱਗ-ਅਲੱਗ ਵੀਡੀਓਜ਼ ਹੈ ਅਲੱਗ-ਅਲੱਗ ਅ ਨਸ਼ੇ ਦੇ ਨਾਲ ਜੁੜੇ ਵੱਖ-ਵੱਖ ਜਿਹੜੇ ਪੱਖ ਹੈ ਇੱਕ ਦੇ ਵਿੱਚ ਡਰਗ ਐਡਿਕਟ ਆਪਣੀ ਕਹਾਣੀ ਦੱਸਦਾ ਕਿ ਕਿਵੇਂ ਮੈਂ ਪਹਿਲੀ ਵਾਰੀ ਤੇ ਕਿਵੇਂ ਮੇਰਾ ਜੀਵਨ ਤਬਾਹ ਹੋਇਆ ਇੱਕ ਦੇ ਵਿੱਚ ਉਹਦੀ ਪਰਿਵਾਰ ਦੀ ਕਹਾਣੀ ਹੈ ਉਸ ਤੋਂ ਬਾਅਦ ਡਰਗ ਐਕਸਪਰਟਸ ਐਦਾਂ ਦੀ ਅਲੱਗ-ਅਲੱਗ ਵੀਡੀਓਜ਼ ਤੇ ਉਹਨਾਂ ਵੀਡੀਓਜ਼ ਦਿਖਾਉਣ ਤੋਂ ਬਾਅਦ ਪੂਰੀ ਵਰਕਸ਼ੀਟਸ ਹੈ ਬੱਚਿਆਂ ਤੋਂ ਕਵਿਜ਼ ਕੰਪੀਟੀਸ਼ਨ ਹੈ ਬੱਚਿਆਂ ਦੇ ਇੰਟਰਐਕਟਿਵ ਸੈਸ਼ਨ ਹੈ ਤਾਂਕਿ ਉਸ ਵੀਡੀਓ ਦੀ ਜਿਹੜੀ ਰੀਅਲ ਲਾਈਫ ਲਰਨਿੰਗਸ ਐਸੂ ਲੈ ਸਕੀਏ ਐਦਾਂ ਹੀ ਵਰਕਸ਼ੀਟਸ ਇਸ ਮੁਹਿੰਮ ਨੂੰ ਕਾਮਯਾਬ ਕਰਨ ਦੇ ਲਈ ਪਿਛਲੇ ਸਮੇਂ 'ਚ ਅਸੀਂ ਆਪਣੇ 3600 ਸਕੂਲ ਜਿਹੜੇ 2500 ਸੀਨੀਅਰ ਕੈਂਡੀਡੇਟ ਸਕੂਲ ਹੈ ਤੇ ਲਗਭਗ 1600 ਹਾਈ ਸਕੂਲ ਹੈ ਉਹਨਾਂ ਦੇ 9000 ਟੀਚਰਾਂ ਦੀ ਟ੍ਰੇਨਿੰਗ ਕੀਤੀ ਹੈ ਐਕਸਟੈਂਸਿਵ ਟ੍ਰੇਨਿੰਗ ਉਹਦੇ ਵਿੱਚ ਵੀ ਜੇਪੀਐਲ ਦੇ ਪਾਰਟਨਰਸ ਦੇ ਵੱਲੋਂ ਉਹਨਾਂ ਦੀ ਟ੍ਰੇਨਿੰਗ ਹੋਈ ਹੈ ਤੇ ਹੁਣ ਇੱਕ ਤਰੀਕ ਨੂੰ 1 ਅਗਸਤ ਤੋਂ ਜਿਹੜੇ ਹੈ ਸਕੂਲ ਆਫ ਐਮੀਨੈਂਸ ਅਰਨੀ ਵਾਲਾ ਤੋਂ ਇਸ ਕੈਂਪੇਨ ਦੀ ਜਿਹੜੀ ਸ਼ੁਰੂਆਤ ਹੈ ਇਸ 커ਰੀਕੂਲਮ ਦੀ ਸ਼ੁਰੂਆਤ ਸਾਡੇ ਕੌਮੀ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਅਤੇ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਭਗਵੰਤ ਮਾਨ ਜੀ ਇੱਕ ਤਰੀਕ ਤੋਂ ਕਰਨ ਜਾ ਰਹੇ ਹੈ ਤੇ ਉਸ ਤੋਂ ਬਾਅਦ ਹਰ ਸਕੂਲ ਦੇ ਵਿੱਚ ਹਰ ਸਰਕਾਰੀ ਸਕੂਲ ਚ 9ਵੀਂ ਤੋਂ 12ਵੀਂ ਕਲਾਸ ਦੇ ਬੱਚਿਆਂ ਨੂੰ ਜਿਹੜੀ ਇਹ ਪੜ੍ਹਾਈ ਹੈ ਉਹ ਕਰਾਈ ਜਾਊਗੀ ਅਬ ਜਿਹੜਾ ਅਸੀਂ ਪਾਇਲਟ ਕੀਤਾ ਸੀਗਾ ਮੈਂ ਉਸ ਦਾ ਤੁਹਾਨੂੰ ਇੱਕ ਜਿਹੜਾ ਨਤੀਜਾ ਉਹ ਤੁਹਾਡੇ ਸਾਹਮਣੇ ਉਹਦਾ ਇੱਕ ਆਂਕੜਾ ਸ਼ੇਅਰ ਕਰਨਾ ਚਾਹੁੰਗਾ ਉਸ ਪਾਇਲਟਸ ਅਸੀਂ ਜਦੋਂ ਇਹ 커리ਕੂਲਮ ਸ਼ੁਰੂ ਕਰਾਂ ਤੋਂ ਪਹਿਲਾਂ ਜੋ ਅਸੀਂ ਸਰਵੇ ਕੀਤਾ ਸੀ ਉਹਦੇ ਵਿੱਚ ਅਸੀਂ ਬੱਚਿਆਂ ਨੂੰ ਪੁੱਛਿਆ ਵੀ ਕਿੰਨੇ ਪਰਸੈਂਟ ਬੱਚਿਆਂ ਨੂੰ ਲੱਗਦਾ ਕਿ ਜੇ ਤੁਸੀਂ ਇੱਕ ਵਾਰੀ ਨਸ਼ਾ ਟਰਾਈ ਕਰ ਲੋਗੇ ਤੇ ਤੁਸੀਂ ਉਸ ਤੋਂ ਬਾਅਦ ਆਪਣੀ ਇੱਛਾ ਨਾਲ ਇਹਨੂੰ ਛੱਡ ਸਕਦੇ ਹੋ ਤਾਂ ਲਗਭਗ 50% ਬੱਚੇ ਅੰਦਾਜ਼ੇ ਮੰਨਾਂ ਸੀਗਾ ਉਹਨਾਂ ਦਾ ਇਹ ਬਿਲੀਫ ਸਿਸਟਮ ਸੀਗਾ ਕਿ ਨਸ਼ਾ ਛੱਡਣਾ ਬਹੁਤ ਸੌਖਾ ਹੈ ਅਗਰ ਅਸੀਂ ਇੱਕ ਵਾਰੀ ਟਰਾਈ ਕਰ ਲਾਂਗੇ ਤਾਂ ਅਸੀਂ ਛੱਡ ਦਾਂਗੇ ਆਫਟਰ ਦਿਸ 커ਰੀਕੂਲਮ ਇਨ 올 ਦੋਜ਼ 40 ਸਕੂਲਸ ਹੋਰ ਜਿਹੜੀ ਫਿਗਰ ਆਈ ਹੈ ਉਹ 20% ਤੇ ਰਹਿ ਗਈ ਹੈ ਭਾਵੇਂ ਹੁਣ ਸਿਰਫ 20% ਬੱਚੇ 80% ਬੱਚੇ ਇਹ ਸਮਝ ਚੁੱਕੇ ਹੈ ਕਿ ਅਗਰ ਅਸੀਂ ਇੱਕ ਵਾਰ ਇਸ ਦਲਦਲ ਚ ਫਸ ਗਏ ਤਾਂ ਚਾਂਸਿਸ ਆਫ ਕਮਿੰਗ ਬੈਕ ਆ ਵੈਰੀ ਲੈਸ ਮੇਰੀ ਵੀ ਆਪਣਾ ਜਦੋਂ ਮੈਂ ਨਿੱਜੀ ਐਨਜੀਓਸ ਦੇ ਨਾਲ ਕੰਮ ਕਰਦਾ ਜਿੰਨੀ ਇੱਕ ਮੇਰੀ ਸਮਝ ਹੈ ਸਭ ਤੋਂ ਵੱਡਾ ਪ੍ਰੋਬਲਮ ਹੁੰਦਾ ਪੀਅਰ ਪ੍ਰੈਸ਼ਰ ਮੈਂ ਪਿੰਡਾਂ ਚ ਵੀ ਆਪਣੇ ਹਲਕੇ ਚ ਵੀ ਜਾ ਕੇ ਗੱਲ ਕੀਤੀ ਹੈ ਕੋਈ ਇੱਕ ਨੌਜਵਾਨ ਕੋਈ ਇੱਕ ਬੱਚਾ ਕਰਨ ਲੱਗਦਾ ਤੇ ਫਿਰ ਉਹ ਆਪਣੇ ਦੋਸਤਾਂ ਦੇ ਉੱਤੇ ਐਦਾਂ ਦਾ ਬਣਾਉਂਦਾ ਕਿ ਵੀ ਇੱਕ ਵਾਰੀ ਟਰਾਈ ਕਰਕੇ ਤਾਂ ਦੇਖੋ ਇੱਕ ਵਾਰੀ ਟਰਾਈ ਕਰਕੇ ਦੇਖੋ ਤੇ ਉਸ ਤੋਂ ਬਾਅਦ ਉਹ ਇਦਾਂ ਦੀ ਲੜੀ ਲੱਗਦੀ ਹੈ ਕਿ ਅਗਰ ਉਹ ਪੀਅਰ ਪ੍ਰੈਸ਼ਰ ਇੱਕ ਇਦਾਂ ਦੀ ਗੱਲ ਹੈ ਫੀਅਰ ਆਫ ਮਿਸਿੰਗ ਆਊਟ ਹੈ ਜੇ ਅਗਰ ਉਹ ਨਹੀਂ ਕਰੂਗਾ ਉਹਨੂੰ ਕਹਿੰਦੇ ਅੱਛਾ ਕਿ ਤੂੰ ਤਾਂ ਕੂਲ ਨਹੀਂ ਹੈ ਤੇਰੇ ਚ ਗੱਟਸ ਨਹੀਂ ਹੈ ਤੇ ਉਹਨੂੰ ਜਿਹੜਾ ਉਹਦੇ ਅੰਦਰ ਹੀਣ ਭਾਵਨਾ ਪੈਦਾ ਕੀਤੀ ਜਾਂਦੀ ਹੈ ਤਾਂ ਇਸ ਕਰਿਕਿਊਲਮ ਦਾ ਜਿਹੜਾ ਸਭ ਤੋਂ ਮੇਨ ਹੈ ਜਿਸਟ ਹੈ ਜਿਹੜਾ ਉਹ ਇਹ ਹੈ ਕਿ ਕਿਵੇਂ ਪੀਅਰ ਪ੍ਰੈਸ਼ਰ ਹਾਊ ਟੂ ਸੇ ਨੋ ਕਿਵੇਂ ਇਸ ਦਲਦਲ ਤੋਂ ਜਿਹੜਾ ਇਸ ਤੋਂ ਬਚਣਾ ਹੈ ਕਿਵੇਂ ਤੁਸੀਂ ਜਿਹੜਾ ਵੀ ਤੁਹਾਨੂੰ ਕੋਈ ਵੀ ਸ਼ਖਸ ਜਿਹੜਾ ਤੁਹਾਨੂੰ ਲਾਂਨ ਆਂਦਾ ਜਿਹੜਾ ਤੁਹਾਨੂੰ ਇਸ ਗਲਤ ਰਸਤੇ ਤੇ ਪਾਉਣ ਹੁੰਦਾ ਉਸ ਨੂੰ ਨਾ ਕਿਵੇਂ ਕਹਿਣਾ ਹੈ ਇਸ ਕਰਿਕੂਲਮ ਦਾ ਜਿਹੜਾ ਮੇਨ ਜਿਸਟ ਹੋਊਗਾ ਮੈਂ ਸਮਝਦਾ ਕਿ ਯੁੱਧ ਨਸ਼ੇ ਵਿਰੁੱਧ ਦੀ ਜਿਹੜੀ ਹੈ ਬਹੁਤ ਅਹਿਮ ਹਿੱਸਾ ਸਾਡੇ ਆਉਣ ਵਾਲੇ ਪੀੜ੍ਹੀ ਨੂੰ ਬਚਾਉਣ ਲਈ ਹੋਊਗਾ ਤੇ ਸਾਡਾ ਵਿਭਾਗ ਇਸ ਲਈ ਪੂਰੀ ਤਿਆਰੀ ਹੈ ਤੇ ਇੱਕ ਤਰੀਕ ਤੋਂ ਇਸ ਦੀ ਸ਼ੁਰੂਆਤ ਸ਼ੇਰ ਅਰਵਿੰਦ ਕੇਜਰੀਵਾਲ ਜੀ ਤੇ ਆ ਫਾਜ਼ਿਲ ਫਿਰੋਜ਼ਪੁਰ ਆ ਫਾਜ਼ਿਲ ਕਬੂਰ ਜੀ ਆ ਫਾਜ਼ਿਲ ਕਬੂਰ ਜੀ